ਅੱਛਾ, ਬਾਹਰਲੇ ਦੇਸ਼ਾਂ 'ਚ ਕੀ ਹੈ, ਤੁਹਾਡਾ ਜਿਹੜਾ ਨੈਸ਼ਨਲ ਕਾਰਡ ਹੈ, ਜਿੱਦਾਂ ਆਪਣੇ ਆਧਾਰ ਕਾਰਡ ਹੈ, ਨੈਸ਼ਨਲ ਕਾਰਡ ਦੇ ਥਰੂ ਹੀ ਸਿਮ ਕਾਰਡ ਆਉਂਦਾ। ਜਦੋਂ ਉਹ ਭਰਿਆ ਜਾਂਦਾ ਤੇ ਫਿਰ ਉਸ ਬੱਚੇ ਦੀ ਉਮਰ ਦੇ ਹਿਸਾਬ ਨਾਲ ਸਾਈਟਾਂ ਉਹਦੇ ਫੋਨ ਤੇ ਖੁੱਲਦੀਆਂ।
ਅੱਛਾ।
ਸਾਡੀ ਕੰਪਨੀਆਂ ਨੇ data ਵੇਚਣ ਦੇ ਲਈ, ਅਰਬਾਂ ਰੁਪਈਆ ਕਮਾਉਣ ਦੇ ਲਈ, ਕੀ ਸਮਝੋ, ਸਾਊਦੀ ਅਰਬ 'ਚ ਜਾਓ, ਸਾਰੀਆਂ ਵੈਬਸਾਈਟਾਂ ਤਾਂ ਤੁਹਾਡੇ ਫੋਨ ਤੇ ਖੁੱਲਣੀਆਂ ਹੀ ਨਹੀਂ, ਸਾਰੇ ਐਪ ਤਾਂ ਚੱਲਣੇ ਹੀ ਨਹੀਂ।
ਹੂੰ
ਅਸੀਂ ਮੰਡੀ ਖੋਲ ਕੇ ਦਿੱਤੀ ਹੈ ਬਈ, ਸੌ ਕਰੋੜ ਤੋਂ ਜ਼ਿਆਦਾ ਦਾ ਦੇਸ਼ ਹੈ, ਜੋ ਇਹਨਾਂ ਨੂੰ ਵੇਚ ਸਕਦੇ ਹੋ ਵੇਚੋ। ਕੋਈ ਆਇਆ ਜੀ ਅਸੀਂ ਕੂੜਾ ਵੇਚ ਦੇਵਾਂਗੇ ਇਹਨਾਂ ਨੂੰ ਪੈਕਟਾਂ 'ਚ ਪਾ ਕੇ, ਜਨਾਬ ਵੇਚੋ। ਕੋਈ ਆਇਆ ਜੀ ਅਸੀਂ ਸੈਕਸ ਵੇਚਾਂਗੇ, ਤਾਂ ਜਨਾਬ ਵੇਚੋ। ਕੋਈ ਆਇਆ ਜੀ ਅਸੀਂ ਇਹਨਾਂ ਨੂੰ ਗੰਦ ਵੇਚਾਂਗੇ, ਵੇਚੋ ਭਾਈ, ਸਾਨੂੰ ਤਾਂ ਪੈਸੇ ਚਾਹੀਦੇ, ਜੋ ਤੁਸੀਂ ਜਨਤਾ ਨੂੰ ਵੇਚ ਸਕਦੇ ਹੋ ਵੇਚੋ।
ਹੂੰ
ਦਰਵਾਜ਼ੇ ਖੋਲ ਦਿੱਤੇ ਨੈੱਟ ਦੀਆਂ ਕੰਪਨੀਆਂ ਨੇ। ਹੁਣ ਇੱਕ ਛੋਟਾ ਜਿਹਾ ਬੱਚਾ ਜਦੋਂ ਕੋਈ ਐਪ ਡਾਊਨਲੋਡ ਕਰਦਾ, ਚਾਰ ਗੰਦੀਆਂ ਨਾਲ ਐਪਸ ਜਿਹੜੇ ਉਹਦੇ ਸਾਹਮਣੇ ਆ ਜਾਂਦੇ, ਉਹਨੂੰ ਕੀ ਪਤਾ ਕਿ ਉਂਗਲ ਦੱਬਦੀ ਹੁਣ ਅਗਲਾ ਪੇਜ ਜਿਹੜਾ ਉਹ ਮੇਰੀ ਤਬਾਹੀ ਦਾ ਖੁੱਲਦਾ ਪਿਆ।
ਹੂੰ
ਇਸ ਲਈ ਸਰਕਾਰ ਨੂੰ ਵੀ, ਸੰਸਥਾਵਾਂ ਨੂੰ ਵੀ ਕੁਛ ਤਾਂ ਸੋਚਣਾ ਚਾਹੀਦਾ ਹੈ ਕਿ ਇਹ ਜਿਹੜੀ ਥਿਊਰੀ ਬਣਾਈ ਹੈ ਤੁਸੀਂ internet ਦੀ, ਜਿਹੜੀ ਤੁਸੀਂ ਥਿਊਰੀ ਬਣਾਈ ਹੈ ਸਰਚਿੰਗ ਦੀ, ਇਹਦੇ ਵਿੱਚ ਕੋਈ ਰੈਸਟੀਗੇਸ਼ਨ ਹੋਣਗੀਆਂ ਕਿ ਨਹੀਂ ਹੋਣਗੀਆਂ?
ਹੂੰ
ਕੋਈ ਤੈਅ ਸਪੀਡ ਵੀ ਤੈਅ ਕੀਤੀ ਜਾਊਗੀ ਨਹੀਂ? ਸੜਕ ਤੇ ਤਾਂ ਤੁਸੀਂ ਲਿਖ ਕੇ ਲਾਈ ਜਾਂਦੇ ਹੋ ਕਿ ਅੱਸੀ ਕਿਲੋਮੀਟਰ ਤੋਂ ਉੱਤੇ ਚੱਲਾਂਗੇ ਤੇ ਚਲਾਨ ਲਾਵਾਂਗੇ ਤੁਹਾਡਾ, ਚਾਰ ਚਾਰ ਸਿਪਾਹੀ ਖੜੇ ਨੇ ਲੋਕਾਂ ਦੇ ਚਲਾਨ ਕਰਨ ਲਈ।
ਹੂੰ ਹੂੰ
ਇਹਦੇ ਉੱਤੇ ਤਾਂ ਤੁਸੀਂ ਕਿਸੇ ਦਾ ਕੋਈ ਚਲਾਨ ਨਹੀਂ ਅਜੇ ਤੱਕ ਭੇਜਿਆ, ਨਾ ਹੀ ਕਿਸੇ ਨੂੰ ਪੁੱਛਿਆ।
ਹੂੰ
ਜਿਹਦਾ ਦਿਲ ਕਰਦਾ, ਜਿਸ ਧਰਮ ਦੇ ਖਿਲਾਫ ਦਿਲ ਕਰਦਾ, ਉਹ ਬੋਲ ਰਿਹਾ। ਅੱਛਾ, ਬੋਲ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੈ।
ਹੂੰ ਤੇ ਕੋਈ ਕਾਰਵਾਈ ਨਹੀਂ।
ਅਗਲੇ ਨੂੰ ਪਤਾ ਜੀ ਮੈਂ ਬੋਲਾਂਗਾ ਮੇਰੀ ਜ਼ਿਆਦਾ ਵੀਡੀਓ ਚੱਲੂਗੀ, ਮੈਨੂੰ ਪੈਸੇ ਆਉਣ ਲੱਗ ਪੈਣਗੇ, ਤੇ ਅਗਰ ਉਹਦੇ ਖਿਲਾਫ ਕਾਰਵਾਈ ਕਰੋਗੇ ਉਹਦੇ ਧਰਮ ਦੇ ਲੋਕੀ ਆ ਜਾਣਗੇ ਕਿ ਜਨਾਬ ਤੁਸੀਂ ਮੇਰੇ ਬੰਦੇ ਦੇ ਖਿਲਾਫ ਕਿੱਦਾਂ ਕਾਰਵਾਈ ਕਰ ਸਕਦੇ।
ਹੂੰ
ਇਸ ਲਈ ਅੱਜ ਕੱਲ੍ਹ ਲੋਕ ਜਿਹੜੇ ਨੇ, ਖਾਸ ਕਰ ਸਰਕਾਰ ਨੂੰ ਇਹ ਚਾਹੀਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਆ ਜਿਹੜਾ ਇੱਕ ਨਵਾਂ ਟ੍ਰੈਂਡ ਚੱਲਿਆ ਆਪਸ 'ਚ ਇੱਕ ਦੂਸਰੇ ਨੂੰ ਭੰਡਣ ਦਾ, ਇਹ ਦੇਸ਼ ਦੀ ਜਿਹੜੀ ਸਾਡੀ ਸਮਾਜਿਕ ਵਿਵਸਥਾ ਹੈ ਉਹਦੇ ਲਈ ਬਹੁਤ ਬੁਰਾ ਔਰ ਘਾਤਕ ਹੈ, ਇਸ ਲਈ ਇਹ ਬੰਦ ਹੋਣਾ ਚਾਹੀਦਾ।
ਇੱਕ ਗੱਲ ਇਹ ਵੀ ਆ, ਤੁਸੀਂ ਹਮੇਸ਼ਾ ਨਾ ਜਿਹੜੇ ਲੋਕ ਕਬਰਾਂ ਤੇ ਜਾ ਕੇ ਮੱਥਾ ਟੇਕਦੇ ਨੇ, ਜਿਹੜੇ ਲੋਕ ਤਵੀਤ ਬਣਦੇ ਨੇ, ਇਹ ਚੀਜ਼ਾਂ, ਉਹ ਆਪਣੇ ਆਪ ਨੂੰ ਧਰਮ ਤੁਹਾਡੇ ਨਾਲ ਹੀ ਜੋੜਦੇ ਆ, ਉਹ ਆਪਣੇ ਆਪ ਨੂੰ ਮੁਸਲਮਾਨ ਹੀ ਕਹਿੰਦੇ ਆ, ਪਰ ਤੁਸੀਂ ਹਮੇਸ਼ਾ ਡਟ ਕੇ ਉਹਨਾਂ ਦਾ ਵਿਰੋਧ ਕੀਤਾ।
ਅਸਲ ਦੇ ਵਿੱਚ ਕੀ ਹੈ ਕਿ ਜਿੰਨੇ ਵੀ ਬਜ਼ੁਰਗ ਹੋਏ, ਔਲੀਆ ਅੱਲਾ ਹੋਏ ਹੈ, ਮਿਸਾਲ ਦੇ ਤੌਰ ਤੇ ਹਜ਼ਰਤ ਖਾਜਾ ਮਈਨੁদ্দিਨ ਚਿਸ਼ਤੀ ਅਜਮੇਰ ਵਾਲੇ ਰਹਿਮਤੁੱਲਾਹ ਅਲੈਹ, ਹਜ਼ਰਤ ਮੁਜੱਦਿਦ ਅਲਫ ਸਾਨੀ ਸਰਹੰਦ ਸ਼ਰੀਫ ਦੇ ਵਿੱਚ ਉਹਨਾਂ ਦਾ ਰੋਜ਼ਾ ਹੈ, ਉਹ ਸਾਬਿਰ ਕਲੀਅਰੀ ਸਾਹਿਬ ਉਹਨਾਂ ਦਾ ਵੀ ਉਰਸ ਸ਼ਰੀਫ ਹੁਣ ਆ ਰਿਹਾ।
ਹੂੰ ਹੂੰ ਹੂੰ
ਇਹ ਜਿਹੜੇ ਵੀ ਵੱਡੇ ਰੱਬ ਦੇ ਪੀਰ ਗੁਜ਼ਰੇ ਨੇ, ਧਰਮਾਂ ਦੇ ਜਿਹੜੇ ਵੱਡੇ ਆਗੂ ਗੁਜ਼ਰੇ ਨੇ, ਉਹਨਾਂ ਨੇ ਆਪਣੇ ਜੀਵਨ ਵਿਵਸਥਾ ਦੇ ਵਿੱਚ ਕਿਸੇ ਨੂੰ ਕੋਈ ਤਵੀਜ਼ ਨਹੀਂ ਦਿੱਤਾ।
ਨਹੀਂ।
ਉਹਨਾਂ ਨੇ ਆਪਣੀ ਜਿਹੜਾ ਜੀਵਨ ਕਾਲ ਹੈ ਉਹ ਆਪਣੇ ਤੌਰ ਤੇ ਲੋਕਾਂ ਦੇ ਲਈ ਇੱਕ ਪ੍ਰਚਾਰਕ ਦੇ ਤੌਰ ਤੇ ਸੀ, ਲੋਕਾਂ ਦੇ ਲਈ ਇੱਕ ਨਮੂਨੇ ਦੇ ਤੌਰ ਤੇ ਸੀ।
ਹੂੰ ਹੂੰ
ਸਮਾਜ ਜਿਹੜਾ ਹੈ ਉਹ ਉਦੋਂ ਅੱਛਾ ਬਣਦਾ ਹੈ ਜਦੋਂ ਸਮਾਜਿਕ ਵਿਵਸਥਾ ਦੇ ਵਿੱਚ ਉਹਨਾਂ ਦਾ ਆਗੂ ਅੱਛਾ ਹੋਏਗਾ।
ਹੂੰ
ਇੱਕ ਗੱਲ ਮੈਂ ਪ੍ਰਿੰਸੀਪਲ ਸਾਹਿਬਾਨ ਨੂੰ ਅੱਜ ਤੋਂ ਕੁਝ ਦਿਨ ਪਹਿਲਾਂ ਅਰਜ਼ ਕੀਤੀ ਸੀ ਕਿ ਆਪਾਂ ਜਦੋਂ ਸਕੂਲ ਜਾਂਦੇ, ਜਿਹੜੇ ਵੀ ਮੁਖੀ ਨੇ ਸਕੂਲਾਂ ਦੇ ਜਾਂ ਕਿਸੇ ਵੀ ਸੰਸਥਾ ਦਾ ਕੋਈ ਬੰਦਾ ਮੁਖੀ ਹੈ, ਅਗਰ ਉਹ ਆਪਣੀ ਸੰਸਥਾ ਦੇ ਵਿੱਚ ਜਾਂਦਾ ਹੈ, ਜਦੋਂ ਵਧੀਆ ਕਾਰ 'ਚ ਉਤਰਦਾ, ਵਧੀਆ ਕੱਪੜੇ ਪਾ ਕੇ ਦਸਤਾਰ ਸਜਾ ਕੇ ਉਤਰਦਾ ਵਧੀਆ, ਤੇ ਉਹ ਜਦੋਂ ਆਫਿਸ 'ਚੋਂ ਬਾਹਰ ਨਿਕਲਦਾ, ਦੇਖਣਾ ਇਹ ਹੈ ਕਿ ਉਹਦੇ ਜਾਣ ਤੋਂ ਬਾਅਦ ਜਿਹੜੇ ਪਿੱਛੇ ਸਟਾਫ ਦੇ ਲੋਕ ਨੇ ਉਹ ਉਹਦੀ ਬਦਖੋਈ ਕਰਦੇ ਨੇ ਕਿ ਸਿਫਤ ਕਰਦੇ ਨੇ।
ਹੂੰ ਹੂੰ
ਅਗਰ ਉਹ ਕਿਰਦਾਰ ਦਾ ਅੱਛਾ ਹੋਏਗਾ ਤੇ ਉਹਦੀ ਸਿਫਤ ਕਰਨਗੇ, ਕਿਰਦਾਰ ਦਾ ਗੰਦਾ ਹੋਏਗਾ ਤੇ ਉਹਦੀ ਬਦਖੋਈ ਕਰਨਗੇ।
ਸਿਫਤ ਕਰਨੀ।
ਤੇ ਕੱਪੜੇ ਥੋੜੀ ਮੈਟਰ ਕਰਦੇ ਆ, ਕਿਰਦਾਰ ਮੈਟਰ ਕਰਦਾ।
ਹੂੰ।
ਅਸੀਂ ਨਵੀਂ ਨਸਲ ਨੂੰ ਪਤਾ ਨਹੀਂ ਕੀ ਸੁਨੇਹਾ ਦੇਈ ਜਾਂਦੇ ਵੀ ਵਧੀਆ ਕੱਪੜੇ ਪਾਓ, ਐਂ ਪਾਓ, ਉਹ ਪਾਓ। ਠੀਕ ਹੈ, ਤੁਹਾਡੇ ਕੋਲ ਜਿੰਨੇ ਪੈਸੇ ਉਸ ਹਿਸਾਬ ਨਾਲ ਤੁਸੀਂ ਅੱਛਾ ਰਹੋ, ਅੱਛਾ ਕੱਪੜੇ ਪਾਓ, ਲੇਕਿਨ ਅੱਜ ਵੀ ਅਗਰ ਕੋਈ ਚੀਜ਼ ਸਭ ਤੋਂ ਜ਼ਿਆਦਾ ਮੈਟਰ ਕਰਦੀ ਹੈ ਤਾਂ ਤੁਹਾਡਾ ਕਿਰਦਾਰ ਮੈਟਰ ਕਰਦਾ।
ਹੂੰ। ਹੂੰ।
ਅਗਰ ਤੁਹਾਡਾ ਕਿਰਦਾਰ ਅੱਛਾ ਨਹੀਂ ਹੈ, ਔਰ ਕਿਰਦਾਰ ਤੋਂ ਮਹਿੰਗੀ ਕੋਈ ਸ਼ੈ ਦੁਨੀਆ 'ਚ ਹੈ ਨਹੀਂ। ਅੱਜ ਵੀ ਜਿਹੜੇ ਲੋਕ ਮਜ਼ਾਰਾਂ ਦੇ ਉੱਤੇ ਵੀ ਬੈਠੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਕਿਰਦਾਰਕ ਤੌਰ ਤੇ ਉਹ ਉਸ ਤਰੀਕੇ ਨਾਲ ਚੱਲਦੇ ਪਏ ਜਿੱਦਾਂ ਹਜ਼ਰਤ ਖਾਜਾ ਮਈਨੁদ্দিਨ ਚਿਸ਼ਤੀ ਅਜਮੇਰੀ ਰਹਿਮਤੁੱਲਾਹ ਅਲੈਹ ਚੱਲੇ।
ਹੂੰ।
ਇਹ ਸੋ ਲੋੜ ਹੈ ਕਿ ਜਿਹੜੇ ਬੰਦੇ ਦਾ ਵੀ ਮਜ਼ਾਰ ਹੈ, ਉਹਦੀ ਜਿਹੜਾ ਉਹਦਾ ਜਿਹੜਾ ਜੀਵਨ ਕਾਲ ਸੀਗਾ, ਉਹ ਉਹਦਾ ਆਈਡੀਅਲ ਕੀ ਸੀ, ਉਹਦਾ ਕੀ ਆਈਡੀਅਲ ਸੀ, ਤੇ ਉਸ ਆਈਡੀਅਲ ਦੇ ਮੁਤਾਬਕ ਜਿਹੜਾ ਅਗਰ ਤੁਸੀਂ ਸੁਨੇਹਾ ਦਓਗੇ ਤੇ ਅੱਛਾ ਹੈ।
ਹੂੰ। ਹੂੰ।
ਅਗਰ ਤੁਸੀਂ ਧਰਮ ਨੂੰ ਵਪਾਰ ਬਣਾਉਣ ਦੀ ਕੋਸ਼ਿਸ਼ ਕਰੋਗੇ ਤੇ ਫਿਰ ਤੁਸੀਂ ਆਪਣੇ ਆਪ ਨੂੰ ਵੀ ਧੋਖਾ ਦੇ ਰਹੇ ਹੋ ਔਰ ਲੋਕਾਂ ਨੂੰ ਵੀ।
ਪਰ ਗੱਲ ਹੈ ਨਾ, ਕਈ ਅੱਜ ਕੱਲ੍ਹ ਦੇਖਦੇ ਆ ਵੀ ਕਬਰਾਂ ਤੇ ਜਾ ਕੇ ਮੱਥੇ ਟੇਕਦੇ ਨੇ, ਸਿੱਖ ਵੀ ਹੁੰਦੇ ਨੇ ਵਿੱਚ, ਹਿੰਦੂ ਵੀ ਹੁੰਦੇ ਨੇ, ਜ਼ਿਆਦਾਤਰ ਉੱਥੇ ਸਿੱਖ ਹਿੰਦੂ ਹੀ ਹੁੰਦੇ ਨੇ ਜਿਹੜੇ ਕਬਰਾਂ ਤੇ ਜਾ ਕੇ ਮੱਥਾ ਟੇਕਦੇ ਨੇ। ਤੇ ਉਹ ਜਿਹੜੇ ਜਿਹਨੂੰ ਆਪਣਾ ਆਈਡੀਅਲ ਮੰਨਦੇ ਆ, ਉਹ ਕਈ ਵਾਰੀ ਅਸੀਂ ਦੇਖਦੇ ਆ ਵੀ ਸਿਗਰਟਾਂ ਫੂਕਦੇ ਹੁੰਦੇ ਆ, ਕੋਈ ਨਸ਼ਾ ਕਰਦੇ ਹੁੰਦੇ ਆ ਜ਼ਰੂਰ।
ਅਸਲ 'ਚ ਇਹਦੇ ਵਿੱਚ ਮੈਂ ਇਹ ਸਮਝਦਾ ਕਿ ਪੂਰੇ ਭਾਰਤ ਦੇ ਵਿੱਚ ਨਾ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ ਉਹ ਲੋਕਾਂ ਦੀ ਜਿਹੜੀ ਆਸਥਾ ਦੀ ਕਮਜ਼ੋਰੀ ਹੈ ਕਿਤੇ ਨਾ।
ਹੂੰ।
ਮਤਲਬ ਆਪਣੇ ਧਰਮ ਦੇ ਕਈ ਲੋਕ ਪੱਕੇ ਨਹੀਂ ਰਹਿੰਦੇ, ਜਾਂ ਉਹ ਸਮਝ ਲਓ ਕਿਸੇ ਬਿਮਾਰੀ ਤੋਂ ਡਰ ਜਾਂਦੇ ਨੇ, ਜਾਂ ਘਰੇਲੂ ਪਰੇਸ਼ਾਨੀਆਂ ਤੋਂ ਡਰ ਜਾਂਦੇ ਨੇ, ਜਾਂ ਸਮਾਜਿਕ ਵਿਵਸਥਾ ਤੋਂ ਡਰ ਜਾਂਦੇ ਨੇ।
ਹੂੰ।
ਉਹਨਾਂ ਦਾ ਮਨ ਇਹ ਸਮਝਦਾ, ਕਿਉਂਕਿ ਸਾਡੀ ਜਿਹੜੀ ਭੂਗੋਲਿਕ ਸਥਿਤੀ ਹੈ ਉਹ ਕੁਝ ਇਸ ਤਰ੍ਹਾਂ ਦੀ ਹੈ, ਬਚਪਨ ਤੋਂ ਸਮਝਾਇਆ ਗਿਆ ਕਿ ਅੱਛਾ ਕਿ ਐਂ ਹੋ ਜਾਊਗਾ, ਭੂਤ ਲੱਗ ਜਾਣਗੇ, ਇੱਦਾਂ ਹੋ ਜਾਏਗਾ, ਤੇ ਉਹ ਬੰਦਾ ਡਰ ਡਰ ਕੇ ਡਰ ਡਰ ਕੇ ਫਿਰ ਅਗਲੇ ਨੂੰ ਜਿੱਥੋਂ ਕਿਤੇ ਇਲਾਜ ਲੱਗਦਾ ਕਿ ਇੱਥੇ ਇਲਾਜ ਹੋ ਸਕਦਾ।
ਭੂਤ ਲੱਗ ਜਾਣਗੇ, ਇਲਾਜ ਹੋ ਸਕਦਾ।
ਅਗਰ ਉਹਨਾਂ ਦੀ ਸਥਿਤੀ ਦੇਖੋ ਤੇ ਉਹ ਵੀ ਆਪਣੀ ਸਥਿਤੀ ਤੋਂ ਗਲਤ ਨਹੀਂ ਹੈ, ਜਿੱਥੇ ਉਹਨਾਂ ਨੂੰ ਲੱਗ ਸਕਦਾ ਹੈ ਕਿ ਇੱਥੇ ਇਲਾਜ ਹੋ ਸਕਦਾ ਹੈ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਇਲਾਜ ਜਿਹੜਾ ਹੈ ਅਸਲੀਅਤ ਦੇ ਵਿੱਚ, ਅਗਰ ਤੁਸੀਂ ਮਿਸਾਲ ਦੇ ਤੌਰ ਤੇ ਕਿਸੇ ਵੱਡੀ ਬਿਮਾਰੀ 'ਚ ਜਾਂ ਕਿਸੇ ਵੱਡੀ ਮੁਸੀਬਤ 'ਚ ਆ ਗਏ ਹੋ ਤੇ ਤੁਹਾਨੂੰ ਚਾਹੀਦਾ ਕਿ ਕਿਸੇ ਗਰੀਬ ਆਦਮੀ ਨੂੰ ਸਦਕਾ ਦਿਓ।
ਹੂੰ।
ਸਦਕਾ ਮਤਲਬ ਕੁਛ ਪੈਸੇ ਡੋਨੇਟ ਕਰੋ ਲੁੱਕ ਕੇ, ਤਾਂ ਕਿ ਖੁਦਾ ਜਿਹੜੀ ਹੈ ਤੁਹਾਡੀ ਉਹ ਮੁਸੀਬਤ ਨੂੰ ਟਾਲ ਦੇਵੇ।
ਹੂੰ। ਹੂੰ।
ਅਗਰ ਤੁਹਾਨੂੰ ਲੱਗਦਾ ਹੈ ਕਿ ਕੋਈ ਸਾਡੇ ਰਿਸ਼ਤੇ ਕਮਜ਼ੋਰ ਹੁੰਦੇ ਪਏ ਨੇ ਤੇ ਕਿਸੇ ਗਰੀਬ ਨੂੰ ਤੁਸੀਂ ਖਾਣਾ ਖਿਲਾਓ।
ਹੂੰ।
ਅਗਰ ਤੁਹਾਨੂੰ ਲੱਗਦਾ ਹੈ ਕਿ ਕੋਈ ਪੜ੍ਹਾਈ ਦੇ ਵਿੱਚ ਕੁਛ ਸਾਨੂੰ ਯਾਦ ਨਹੀਂ ਹੋ ਰਿਹਾ।
ਹੂੰ।